ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸਮਾਗਮ ਸੰਬੰਧੀ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਬਟਾਲਾ ਦੀਆਂ ਸੰਗਤਾਂ ਦੀ ਆਮਦ ਹੋਈ, ਜਿਨ੍ਹਾਂ ਗੁਰੂ ਘਰ ਵਿਖੇ ਨਤਮਸਤਕ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਧਾਰਮਿਕ ਸਮਾਗਮ ਬਾਬਤ ਪੋਸਟਰ ਜਾਰੀ ਕੀਤਾ। ਇਸ ਦੌਰਾਨ ਐਸਜੀਪੀਸੀ ਦੀ ਅਗਵਾਈ ਹੇਠ ਕਰਵਾਈ ਜਾ ਰਹੀ ਸਮਾਗਮ ਦੀਆਂ ਤਿਆਰੀਆਂ ਸੰਬੰਧੀ ਬਟਾਲਾ ਤੋਂ ਆਈਆਂ ਸੰਗਤਾਂ ਅਤੇ ਸੁਲਤਾਨਪੁਰ ਲੋਧੀ ਦੀਆਂ ਸੰਗਤਾਂ ਵਿਚਾਲੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ, ਜਿਸ ਤੋਂ ਬਾਅਦ ਗੱਲਬਾਤ ਕਰਦੇ ਹੋਏ ਵੱਖ-ਵੱਖ ਸ਼੍ਰੋਮਣੀ ਕਮੇਟੀ ਮੈਂਬਰਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਤੇ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਬਟਾਲੇ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਕੀ ਵਿਚਾਰਾਂ ਹੋਈਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਸੁਲਤਾਨਪੁਰ ਲੋਧੀ ਤੋਂ ਅੱਜ ਇਸ ਸਿੱਖੀ ਦੇ ਜਨਮ ਸਥਾਨ ਵਿਖੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ 29 ਅਗਸਤ ਨੂੰ ਇਸ ਪਾਵਨ ਧਰਤੀ ਤੋਂ ਸ਼ੁਰੂ ਹੋ ਕੇ ਬਟਾਲੇ ਦੀ ਪਵਿੱਤਰ ਧਰਤੀ ਤੇ ਪਹੁੰਚਣਾ ਹੈ, ਉਹਨਾਂ ਸੰਗਤਾਂ ਨੂੰ, ਬਟਾਲੇ ਦੀਆਂ ਸੰਗਤਾਂ ਨੂੰ ਸਤਿਕਾਰਯੋਗ ਮੈਂਬਰ ਸਰਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਸਾਹਿਬ, ਸਰਦਾਰ ਗੁਰਨਾਮ ਸਿੰਘ ਜੀ ਮੈਂਬਰ ਸਾਹਿਬਾਨ ਔਰ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੋ ਅੱਜ ਪਹੁੰਚੀਆਂ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦੀ ਹਾਂ, ਕਿਉਂਕਿ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਔਰ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦਾ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਚਾਅ ਹੈ। ਇੱਥੋਂ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਔਰ ਪ੍ਰਸ਼ਾਸਨ ਵੱਲੋਂ, ਗੁਰਦੁਆਰਾ ਪ੍ਰਸ਼ਾਸਨ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ ਇਸ ਨਗਰ ਕੀਰਤਨ ਦੇ ਲਈ। ਸੋ ਮੈਂ ਆਉਣ ਵਾਲੇ ਨਗਰ ਕੀਰਤਨ 'ਚ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਤੇ ਜਿੱਥੇ ਅਪੀਲ ਕਰਦੀ ਹਾਂ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਕਿ ਇਹ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਸੁਧਾਰੀ ਜਾਵੇ ਔਰ ਉਹਨਾਂ ਨੂੰ ਅਸੀਂ ਜਾ ਕੇ ਵੀ ਮੈਨੇਜਰ ਸਾਹਿਬ ਮਿਲ ਕੇ ਆਏ ਨੇ, ਪੈਚ ਵਰਕ ਕਰਕੇ, ਟਾਈਲਾਂ ਲਾ ਕੇ ਜਾਂ ਜੋ ਵੀ ਉਹਨਾਂ ਨੇ ਪ੍ਰਬੰਧ ਕਰਨਾ ਹੈ ਉਹ ਕਰਨ। ਅੱਜ ਪਵਿੱਤਰ ਆਪਣਾ ਮੱਸਿਆ ਦਾ ਦਿਹਾੜਾ ਹੈ ਤੇ ਜਿਹੜਾ ਟ੍ਰੈਫਿਕ ਹੈ ਉਹਦਾ ਵੀ ਕੰਟਰੋਲ ਜਿਹੜਾ ਵਾ ਉਹ ਸੁਖਾਵਾਂ ਨਹੀਂ ਹੈਗਾ। ਸੋ ਵੱਡਾ ਨਗਰ ਕੀਰਤਨ ਜਾਣਾ ਹੈ 29 ਤਰੀਕ ਨੂੰ, ਉਹਦੇ ਲਈ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਵੀ ਹੋਵੇ ਔਰ ਪ੍ਰਬੰਧ ਇਸ ਤਰੀਕੇ ਦਾ ਹੋਵੇ ਬਈ ਸੰਗਤਾਂ ਨੂੰ ਕਿਸੇ ਕਿਸਮ ਦੀ ਵੀ ਕੋਈ ਮੁਸ਼ਕਲ ਨਾ ਆਵੇ। ਔਰ ਅਸੀਂ ਅੱਜ ਸਾਰੇ ਆਏ ਮੈਂਬਰਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ, ਵਿਆਹ ਪੁਰਬ ਦੀਆਂ ਸਾਰੀਆਂ ਨੂੰ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੁਬਾਰਕਬਾਦ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਟਾਲਾ ਸਾਹਿਬ ਤੋਂ ਸੰਗਤਾਂ ਆਈਆਂ।
ਆਈਆਂ ਨੇ, ਕੀ ਵਿਚਾਰਾਂ ਹੋਈਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਇਹ ਗੁਰੂ ਨਾਨਕ ਸਾਹਿਬ ਦੀ ਪਾਵਨ ਧਰਤੀ, ਪਵਿੱਤਰ ਧਰਤੀ ਤੇ ਬਟਾਲਾ ਤੋਂ ਸਾਡੇ ਮੈਂਬਰ ਸਾਹਿਬਾਨ ਗੁਰਿੰਦਰਪਾਲ ਸਿੰਘ ਗੋਰਾ ਤੇ ਉਹਨਾਂ ਦੇ ਸਾਥੀ ਸਾਰੇ ਅੱਜ ਪ੍ਰੋਗਰਾਮ ਉਲੀਕਣ ਵਾਸਤੇ ਆਏ ਸੀ। ਗੁਰੂ ਨਾਨਕ ਸਾਹਿਬ ਦਾ ਹਰ ਸਾਲ ਦੀ ਤਰ੍ਹਾਂ ਪਾਵਨ ਦਿਹਾੜਾ, ਪਵਿੱਤਰ ਦਿਹਾੜਾ, ਵਿਆਹ ਪੁਰਬ ਜੋ 29 ਤਰੀਕ ਨੂੰ ਇੱਥੋਂ ਅੰਮ੍ਰਿਤ ਵੇਲੇ ਨਗਰ ਕੀਰਤਨ ਦੇ ਰੂਪ ਵਿੱਚ ਵਿਆਹ ਵਾਸਤੇ ਰਵਾਨਾ ਹੋਣਾ ਹੈ ਔਰ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਉਹ ਬਟਾਲੇ ਦੀ ਧਰਤੀ ਤੇ ਪਹੁੰਚੇਗਾ। ਔਰ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਇਸ ਮਹਾਨ ਵਿਆਹ ਪੁਰਬ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਸੰਗਤਾਂ ਹਾਜ਼ਰੀ ਲਾਉਣ, ਆਪਣੀ ਮਨੋਕਾਮਨਾ ਪੂਰੀ ਕਰਨ। ਸਾਡੇ ਇੱਥੇ ਕਪੂਰਥਲੇ ਤੋਂ, ਸੁਲਤਾਨਪੁਰ ਲੋਧੀ ਤੋਂ ਸਤਿਕਾਰਯੋਗ ਮੇਰੀ ਸਾਥਣ ਭੈਣ ਬੀਬੀ ਗੁਰਪ੍ਰੀਤ ਰੂਹੀ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰ ਅਵਤਾਰ ਸਿੰਘ ਜੀ ਮੈਨੇਜਰ ਸਾਹਿਬ, ਐਡੀਸ਼ਨਲ ਮੈਨੇਜਰ ਸਾਹਿਬ, ਹੈੱਡ ਗ੍ਰੰਥੀ ਸਾਹਿਬ ਸਤਨਾਮ ਸਿੰਘ ਤੇ ਹੋਰ ਸਾਰੇ ਪ੍ਰਬੰਧਕ ਇਸ ਗੱਲ ਤੇ ਲੱਗੇ ਹੋਏ ਨੇ ਕਿ ਇਹ ਵਿਆਹ ਪੁਰਬ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਸਕੇ। ਔਰ ਜਿੱਥੇ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਹਰਜਿੰਦਰ ਸਿੰਘ ਧਾਮੀ ਜੀ ਨੂੰ ਬੇਨਤੀ ਕੀਤੀ, ਉਹ ਵੀ ਇੱਥੇ ਦਰਸ਼ਨ ਦੇਣਗੇ। ਔਰ ਇਸੇ ਤਰ੍ਹਾਂ ਇਹ ਸਮਝਦੇ ਹਾਂ ਕਿ ਪ੍ਰਸ਼ਾਸਨ ਦਾ ਜੋ ਹਾਲ ਹੈ, ਉਹ ਅਜੇ ਤੱਕ ਬਹੁਤ ਢਿੱਲਾ ਹੈ। ਵਿਆਹ ਪੁਰਬ ਇੱਕ ਮਹਾਨ ਪੁਰਬ ਹੈ, ਜਿਹਨੂੰ ਦੁਨੀਆ ਭਰ ਦੇ ਲੋਕ ਦੇਖਣ ਵਾਸਤੇ ਉਡੀਕ ਰਹੇ ਨੇ ਉਹ ਦਿਨ ਕਿ 29 ਤਰੀਕ ਕਦੋਂ ਆਏ, ਅਸੀਂ ਉਸ ਦਿਨ ਦੀ ਉਡੀਕ ਵਿੱਚ ਬੈਠੇ ਹਾਂ। ਪਰ ਪ੍ਰਸ਼ਾਸਨ ਨੇ ਜ਼ਿਲ੍ਹੇ ਦੇ ਕਪੂਰਥਲਾ ਦੇ ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਸਾਡੇ ਮੈਨੇਜਰ ਸਾਹਿਬਾਨ ਨੇ, ਮੈਂਬਰਾਂ ਨੇ ਕਈ ਵਾਰਾਂ ਬੇਨਤੀ ਕੀਤੀ ਹੈ ਕਿ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਜਿਹੜੀ ਸੜਕ ਆ, ਇਹ ਤੇ ਪੈਚ ਵਰਕ ਕਰਾ ਕੇ ਇਹਨੂੰ ਸੜਕ ਨੂੰ ਵਧੀਆ ਸੁੰਦਰ ਬਣਾਇਆ ਜਾ ਸਕੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨੇ ਨਤਮਸਤਕ ਹੋਣ ਵਾਸਤੇ ਆਉਣਾ ਹੈ। ਪਰ ਅਜੇ ਤੱਕ ਉਹ ਸੜਕ ਜਿਉਂ ਦੀ ਤਿਉਂ ਹੈ। ਮੈਂ ਫਿਰ ਆਪਣੇ ਮੈਂਬਰ ਸਾਹਿਬ ਸਾਥੀਆਂ ਵੱਲੋਂ ਔਰ ਮੈਨੇਜਰ ਸਾਹਿਬ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਦਾ ਹਾਂ ਇਸ ਕਪੂਰਥਲਾ ਦੇ ਜ਼ਿਲ੍ਹਾ ਦੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਬਣਾ ਕੇ ਤਿਆਰ ਕੀਤਾ ਜਾਵੇ। ਔਰ ਖਾਸ ਕਰਕੇ ਮੈਂ ਐਸਐਸਪੀ ਸਾਹਿਬ ਨੂੰ ਇੱਕ ਅਪੀਲ ਕਰਾਂਗਾ ਕਿ ਜੋ 29 ਤਰੀਕ ਦਾ ਇੱਥੋਂ ਨਗਰ ਕੀਰਤਨ ਆਰੰਭ ਹੋਣਾ ਹੈ, ਉਹ ਬਹੁਤ ਵਿਸ਼ਾਲ ਨਗਰ ਕੀਰਤਨ ਹੋਣਾ ਹੈ। ਉਸ ਟਾਈਮ ਸਾਨੂੰ ਪੁਲਿਸ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਰਸਤੇ ਵਿੱਚ ਟਰਾਲੀਆਂ, ਟਰੈਕਟਰ, ਮੋਟਰਸਾਈਕਲ ਆਦਿ ਨੌਜਵਾਨ ਜਿਹੜੇ ਆ, ਉਹ ਕਈ ਵਾਰ ਆਪਣੀ ਮਨਮਰਜ਼ੀ ਨਾਲ ਕਿਤੇ ਖੁੱਲਰ ਪਾਉਣ ਦਾ ਯਤਨ ਕਰਦੇ ਆ। ਅਸੀਂ ਚਾਹੁੰਦੇ ਹਾਂ ਕਿ ਪੁਲਿਸ ਦਾ ਇੰਤਜ਼ਾਮ ਜਿੱਥੋਂ ਤੱਕ ਕਪੂਰਥਲੇ ਦੀ ਜ਼ਿੰਮੇਵਾਰੀ ਬਣਦੀ, ਉਹ ਕਪੂਰਥਲਾ ਨਿਭਾਵੇ ਔਰ ਜਿੱਥੋਂ ਗਾਂਹ ਬਟਾਲੇ ਦੀ ਧਰਤੀ ਤੇ ਜਾਂ ਬਾਬਾ ਬਕਾਲੇ ਸਾਹਿਬ ਦੀ ਧਰਤੀ ਤੇ ਜਾਂ ਆਪਣੇ ਬਿਆਸ ਦਰਿਆ ਦੀ ਲੋਕ ਧਰਤੀ ਤੇ ਜਦੋਂ ਇਹ ਪ੍ਰਵੇਸ਼ ਹੋਏਗਾ ਨਗਰ ਕੀਰਤਨ, ਉਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅੱਗੋਂ ਪੂਰਨ ਪ੍ਰਬੰਧ ਕੀਤੇ ਜਾਣ, ਕਿਉਂਕਿ ਬਹੁਤ ਮਹਾਨ ਤੇ ਵਿਸ਼ਾਲ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇੱਥੇ ਇਕੱਠ ਹੁੰਦਾ ਹੈ। ਇਹਦੇ ਵਿੱਚ ਸਾਂਭ ਸੰਭਾਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਸ ਵਿਆਹ ਪੁਰਬ ਦੀ ਜਿੱਥੇ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ, ਉੱਥੋਂ ਬਟਾਲੇ ਤੋਂ ਆਈਆਂ ਸੰਗਤਾਂ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ, ਉਹ ਵਿਆਹ ਦੇ ਪ੍ਰੋਗਰਾਮ ਵਾਸਤੇ ਲੀਕਰ ਵਾਸਤੇ ਅੱਜ ਆਏ ਨੇ, ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਪੂਰਨ ਭਰੋਸਾ ਦਿਵਾਉਣਾ ਕਿ ਅਸੀਂ ਲਗਾਤਾਰ ਸਮੇਂ ਸਿਰ, ਉਹਨਾਂ ਨੇ ਹੁਕਮ ਲਾਇਆ ਕਿ ਸਮੇਂ ਸਿਰ ਚੱਲੋ ਔਰ ਸਮੇਂ ਸਿਰ ਪਹੁੰਚਣ ਦੀ ਉੱਥੇ ਕਿਰਪਾਲਤਾ ਗੁਰੂ ਸਾਹਿਬ ਮਿਹਰ ਕਰਨਗੇ। ਅਸੀਂ ਸਾਰੇ ਹੀ ਸਾਰੇ ਉੱਥੇ ਸਮੇਂ ਸਿਰ ਜਾਵਾਂਗੇ। ਅੱਜ ਦੇ ਇਸ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੀਆਂ ਫਿਰ ਸਮੂਹ ਸਿੱਖ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਸੰਗਤ ਵਸਦੇ ਗੁਰਸਿੱਖਾਂ ਨੂੰ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਬੇਰ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ, ਕੀ ਮੁੱਖ ਮੰਤਵ ਸੀ ਗੁਰਦੁਆਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਟਾਲਾ। ਅੱਜ ਅਸੀਂ ਮੇਰੇ ਸਾਥੀ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਉੱਥੋਂ ਦੇ ਲੋਕਲ ਜਿਹੜੇ ਧਾਰਮਿਕ ਨੁਮਾਇੰਦੇ ਨੇ, ਉਹਨਾਂ ਦੇ ਨਾਲ ਨਾਲ ਸਾਡੇ ਮੈਨੇਜਰ ਸਾਹਿਬਾਨ ਗੁਰਦੁਆਰਾ ਕੰਧ ਸਾਹਿਬ ਤੇ ਗੁਰਦੁਆਰਾ ਸਤਿ ਕਰਤਾਰੀਆ ਸਾਹਿਬ, ਅੱਜ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਆ ਕੇ ਨਤਮਸਤਕ ਹੋਏ ਆ ਔਰ ਇੱਥੋਂ ਦੇ ਮੈਨੇਜਰ ਸਾਹਿਬ ਤੇ ਇੱਥੋਂ ਦੇ ਸਤਿਕਾਰਯੋਗ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨਾਲ ਵਿਸ਼ੇਸ਼ ਕਰਕੇ ਮੁਲਾਕਾਤ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਇਸ ਪਾਵਨ ਪਵਿੱਤਰ ਧਰਤੀ ਤੋਂ ਬਟਾਲੇ ਦੀ ਧਰਤੀ ਵੱਲ ਨੂੰ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਣਾ ਹੈ। 29 ਅਗਸਤ ਵਾਲੇ ਦਿਨ ਹਰ ਸਾਲ ਦੀ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦਾ ਵਿਆਹ ਗੁਰਪੁਰਬ ਜੋੜ ਮੇਲਾ ਜਿਹੜਾ 538ਵਾਂ ਇਸ ਵਾਰ ਮਨਾਉਣ ਜਾ ਰਹੇ ਹਾਂ, ਉਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰੇ ਦੀ ਅਗਵਾਈ ਵਿੱਚ 29 ਅਗਸਤ ਨੂੰ ਇੱਥੋਂ ਆਰੰਭ ਹੋ ਕੇ ਸ਼ਾਮ ਨੂੰ ਬਟਾਲੇ ਦੀ ਧਰਤੀ ਤੇ ਉਹਦੀ ਸੰਪੂਰਨਤਾ ਹੋਣੀ ਹੈ। ਉਸ ਬਟਾਲੇ ਦੀ ਧਰਤੀ ਨੂੰ ਗੁਰੂ ਨਾਨਕ ਸਾਹਿਬ ਨੇ ਭਾਗ ਲਾਏ, ਇਸ ਧਰਤੀ ਨੂੰ ਗੁਰੂ ਨਾਨਕ ਸਾਹਿਬ ਨੇ ਭਾਗ ਲਾਏ। ਅੱਜ ਬੇਰ ਸਾਹਿਬ ਦਾ ਨਾਂ ਗੁਰੂ ਨਾਨਕ ਸਾਹਿਬ ਕਰਕੇ ਆ, ਬਟਾਲੇ ਦੀ ਧਰਤੀ ਦਾ ਨਾਂ ਇਸ ਕਰਕੇ ਆ, ਉੱਥੇ ਕੱਚੀ ਕੰਧ ਦੇ ਥੱਲੇ ਗੁਰੂ ਨਾਨਕ ਸਾਹਿਬ ਦੀ ਬਰਾਤ ਬੈਠੀ ਏ। ਅੱਜ ਉਹ ਕੰਧ ਸਥਿਰ ਏ, ਅੱਜ ਉਹ ਮਾਤਾ ਸੁਲੱਖਣੀ ਦਾ ਪੇਕਾ ਘਰ ਸਥਿਰ ਏ, ਜਿੱਥੇ ਗੁਰਦੁਆਰਾ ਡੇਰਾ ਸਾਹਿਬ ਆ, ਜਿੱਥੇ ਗੁਰੂ ਨਾਨਕ ਸਾਹਿਬ ਨੇ ਸ਼ਬਦ ਦੀਆਂ ਚਾਰ ਪਰਕਰਮਾ ਕਰਕੇ ਆਪਣਾ ਗ੍ਰਹਿਸਤੀ ਜੀਵਨ ਸ਼ੁਰੂ ਕੀਤਾ ਸੀ।
ਮੈਂ ਸਮਝਦਾ ਸੰਗਤਾਂ 'ਚ ਇੰਨਾ ਭਾਰੀ ਉਤਸ਼ਾਹ ਹੈ, ਸੰਗਤਾਂ ਤਤਪਰ ਨੇ, ਉਡੀਕ ਰਹੀਆਂ ਕਿ ਇਹ ਦਿਨ ਆਉਣਾ ਤੇ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਲਈ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣਾ। ਕਈਆਂ ਨੇ ਪਿਛਲੇ ਸਾਲ ਗੁਰੂ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ, ਸੁੱਖਣਾ ਸੁੱਖੀਆਂ ਮਾਲਕ ਨੇ ਪੂਰੀਆਂ ਕੀਤੀਆਂ, ਉਹਦਾ ਸ਼ੁਕਰਾਨਾ ਵੀ ਕਰਨਾ ਤੇ ਅੱਗੋਂ ਜਿਹੜੀ ਸੰਗਤ ਮਨ ਦੀਆਂ ਭਾਵਨਾ ਲੈ ਕੇ ਫਿਰ ਗੁਰੂ ਦੇ ਚਰਨਾਂ 'ਚ ਬੇਨਤੀਆਂ ਕਰਨ ਆ ਰਹੀ। ਜਦੋਂ ਇੱਥੋਂ 29 ਤਰੀਕ ਵਾਲਾ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਸੰਪੂਰਨ ਹੋਏਗਾ, ਅਗਲੇ ਦਿਨ 30 ਤਰੀਕ ਨੂੰ ਸਵੇਰੇ ਗੁਰਦੁਆਰਾ ਡੇਰਾ ਸਾਹਿਬ ਮਾਤਾ ਸੁਲੱਖਣੀ ਦਾ ਪੇਕਾ ਘਰ ਸੀ ਜਿਹੜਾ, ਉੱਥੇ ਮਹਾਨ ਗੁਰਦੁਆਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੈ, ਉੱਥੋਂ ਸਵੇਰੇ 7 ਵਜੇ ਇੱਕ ਮਹਾਨ ਨਗਰ ਕੀਰਤਨ 30 ਅਗਸਤ ਨੂੰ ਫਿਰ ਆਰੰਭ ਹੋਣਾ। ਉਹਨੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਨੀ ਹੈ। ਲੱਖਾਂ ਦੀ ਤਾਦਾਦ ਵਿੱਚ ਸੰਗਤ ਜਿਹੜੀ ਉਹ ਆ ਕੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਏਗੀ। ਮੈਂ ਤੇ ਅਸੀਂ ਸਾਥੀ ਜਿਹੜੇ ਅੱਜ ਇੱਥੇ ਆਏ ਆ, ਇਹ ਹੀ ਬੇਨਤੀ ਕਰਨ ਆਏ ਆ ਕਿ ਨਗਰ ਕੀਰਤਨ ਟਾਈਮ ਨਾਲ ਪਹੁੰਚੇ ਤਾਂ ਕਿ ਸੰਗਤਾਂ ਰਸਤੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਉਹ ਨਾ ਆਵੇ। ਇਹ ਹੀ ਬੇਨਤੀਆਂ ਕਰਨੇ। ਨਾਲ ਨਾਲ ਇੱਥੋਂ ਦੇ ਸਾਡੇ ਮੈਨੇਜਰ ਸਾਹਿਬ ਤੇ ਮੈਂਬਰ ਸਾਹਿਬਾਨ ਨੇ ਪਹਿਲਾਂ ਪ੍ਰਸ਼ਾਸਨ ਨਾਲ ਮੁਲਾਕਾਤ ਕੀਤੀ ਹੈ। ਅਸੀਂ ਵੀ ਇੱਥੋਂ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਆ ਕਿ ਕਿਸੇ ਪਾਰਟੀ ਦਾ, ਕਿਸੇ ਧੜੇ ਦਾ, ਕਿਸੇ ਮਜ਼ਹਬ ਦਾ ਗੁਰਪੁਰਬ ਨਹੀਂ, ਇਹ ਸਰਬ ਸਾਂਝਾ ਪ੍ਰਵਾਨਿਤ ਧੰਨ ਗੁਰੂ ਨਾਨਕ ਸਾਹਿਬ ਦਾ ਵਿਆਹ ਗੁਰਪੁਰਬ ਜੋੜ ਮੇਲਾ। ਇੱਥੋਂ ਦੀਆਂ ਸੜਕਾਂ ਦਾ ਬਹੁਤ ਮੰਦਾ ਹਾਲ ਹੈ, ਖਾਸ ਕਰਕੇ ਜਿਹੜੀ ਗੁਰਦੁਆਰਾ ਬੇਰ ਸਾਹਿਬ ਤੋਂ ਪੁਲ ਤੱਕ ਸੜਕ ਜਾਂਦੀ ਏ, ਇਹਦੇ ਉੱਤੇ ਪੱਥਰ ਹੀ ਪੱਥਰ ਨੇ ਤੇ ਮੈਂ ਸਮਝਦਾ ਇੱਥੋਂ ਪੁਲ ਤੱਕ ਹੀ ਸੰਗਤ ਜਿਹੜੀ ਉਹ ਨੰਗੇ ਪੈਰੀਂ ਜਿਹੜੀ ਹੈ ਬਹੁਤੀ ਸੰਗਤ ਨਾਲ ਜਾਂਦੀ ਹੈ, ਅੱਗੋਂ ਫਿਰ ਗੱਡੀਆਂ ਤੇ ਸੰਗਤ ਹੋ ਜਾਂਦੀ ਏ। ਪੰਜ ਪਿਆਰੇ ਵੀ ਸਾਡੇ ਨੰਗੇ ਪੈਰਾਂ ਪੁਲ ਤੱਕ ਜਾਂਦੇ ਨੇ। ਪ੍ਰਸ਼ਾਸਨ ਨੂੰ ਬੇਨਤੀ ਹੈ ਮੇਰੀ, ਅੱਜ ਉਹ ਵੇਖਿਆ, ਇਹਦੇ ਮੁਤਾਬਕ ਇਸ ਸੜਕ ਦੇ ਉੱਤੇ ਪ੍ਰੀਮਿਕਸ ਪਾ ਕੇ ਇਹਨੂੰ ਪੈਚ ਵਰਕ ਕਰਕੇ ਇਸ ਰਸਤੇ ਨੂੰ ਸੁਖਾਵਾਂ ਬਣਾਉਣਾ ਚਾਹੀਦਾ। ਇਹ ਵੀ ਮੇਰੀ ਅੱਜ ਜ਼ਿਲ੍ਹਾ ਸੁਲਤਾਨਪੁਰ ਲੋਧੀ ਦੇ ਜਿਹੜੇ ਇੱਥੋਂ ਕਪੂਰਥਲਾ ਦੇ ਹੈਗੇ ਨੇ ਐਸਐਸਪੀ ਸਾਹਿਬ, ਡੀਸੀ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਇਹਦਾ ਵਿਸ਼ੇਸ਼ ਕਰਕੇ ਧਿਆਨ ਕੀਤਾ ਜਾਵੇ। ਸਾਡੀ ਉੱਥੇ ਮੀਟਿੰਗ ਜਿਹੜੀ ਹੈ ਕੱਲ੍ਹ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੋਈ ਹੈ। ਉਹਨਾਂ ਨੇ ਸਾਨੂੰ ਪੂਰਨ ਸਹਿਯੋਗ ਅੱਗੇ ਵੀ ਦਿੰਦੇ ਨੇ, ਹੁਣ ਵੀ ਦੇਣ ਦਾ ਵਾਅਦਾ ਕੀਤਾ। ਸੋ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਔਰ ਇਸ ਜੋੜ ਮੇਲੇ ਵਿੱਚ ਸ਼ਾਮਲ ਹੋਣ ਲਈ ਸੰਗਤਾਂ ਨੂੰ ਬੇਨਤੀ ਕਰਦਾ ਔਰ ਜੀ ਆਇਆਂ ਕਹਿਣ ਲਈ ਸਾਰੇ ਅਸੀਂ ਤਤਪਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮੁੱਖ ਮੰਤਵ ਸੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਅਸੀਂ ਇਸ ਧਰਤੀ ਦੇ, ਬੇਰ ਸਾਹਿਬ ਦੀ ਧਰਤੀ ਤੇ ਆਏ ਹਾਂ ਸੱਦਾ ਪੱਤਰ ਦੇਣ ਗੁਰੂ ਨਾਨਕ ਦੇਵ ਜੀ ਦੇ ਵਿਆਹ 'ਚ।
ਮਹਾਰਾਜ ਸੱਚੇ ਪਾਤਸ਼ਾਹ ਨੇ ਭਾਗ ਲਾਏ ਨੇ ਇਸ ਧਰਤੀ ਨੂੰ ਤੇ ਬਟਾਲੇ ਦੀ ਧਰਤੀ ਨੂੰ ਵੀ ਭਾਗ ਲਾਏ ਨੇ। ਜਿਹੜਾ ਆਨੰਦ ਕਾਰਜ ਹੁੰਦਾ, ਉਹ ਗੁਰਦੁਆਰਾ ਡੇਰਾ ਸਾਹਿਬ ਜਿੱਥੇ ਆਨੰਦ ਕਾਰਜ ਹੋਇਆ ਬਟਾਲੇ, ਜਿਹੜੀ ਕੰਧ ਆ ਉਹ ਗੁਰਦੁਆਰਾ ਕੰਧ ਸਾਹਿਬ ਆ। ਮੈਂ ਕਹਿੰਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਸੀਂ ਚੜ੍ਹਦੀ ਕਲਾ ਬਖਸ਼ਿਓ, ਇਸ ਸੰਗਤ ਨੂੰ ਇੱਜ਼ਤ ਮਾਣ ਤੇ ਸਤਿਕਾਰ ਬਖਸ਼ਣਾ, ਤੰਦਰੁਸਤੀ ਬਖਸ਼ਣੀ। ਕੋਈ ਧੀ ਮੰਗਦਾ, ਕੋਈ ਪੁੱਤ ਮੰਗਦਾ, ਇੱਥੋਂ ਆ ਕੇ ਕੋਈ ਕਾਰੋਬਾਰ ਮੰਗਦਾ, ਕੋਈ ਤੰਦਰੁਸਤੀ ਮੰਗਦਾ, ਇਹ ਸਭ ਦੀ ਮਹਾਰਾਜ ਤੰਦਰੁਸਤੀ ਬਖਸ਼ਿਓ। ਇਹ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਹੜੇ ਭਾਗ ਲੱਗੇ ਬਟਾਲੇ ਦੀ ਧਰਤੀ ਨੂੰ, ਲੱਖਾਂ ਦੀ ਤਾਦਾਦ ਦੁਨੀਆ, ਜਦੋਂ ਬਾਬਾ ਜੀ ਦਾ ਵਿਆਹ ਹੋਣਾ 30 ਤਰੀਕ ਨੂੰ, ਇੱਥੇ ਸੰਭਾਲੀ ਨਹੀਂ ਜਾਂਦੀ, ਇੰਨੀ ਦੁਨੀਆ ਆਉਂਦੀ ਏ, ਪਰ ਕਿਸੇ ਚੀਜ਼ ਦੀ ਉੱਥੇ ਘਾਟ ਨਹੀਂ ਆਉਂਦੀ। ਪ੍ਰਸ਼ਾਦਾ ਪਾਣੀ, ਜਲੇਬੀਆਂ, ਮਠਿਆਈ, ਚਾਹ ਪਕੌੜੇ ਦਾ, ਬਾਕੀ ਲੰਗਰ ਪ੍ਰਸ਼ਾਦੇ ਪਾਣੀ ਦਾ ਕੋਈ ਮਤਲਬ ਕਿਸੇ ਚੀਜ਼ ਦੀ ਘਾਟ ਨਹੀਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਉੱਥੇ। ਪਰ ਅਰਦਾਸ ਬੇਨਤੀ ਕਰਦੇ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਕੋਈ ਕੋਈ ਚੀਜ਼ ਮੰਗ ਕੇ ਆਪਣੇ ਦਿਲੋਂ ਪੁੱਕ ਨੂੰ ਆਉਂਦਾ, ਉਹਦੀਆਂ ਝੋਲੀਆਂ ਭਰ ਕੇ ਸਤਿਗੁਰੂ ਜੀ ਭੇਜਿਓ। ਇਹ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਚੜ੍ਹਦੀ ਕਲਾ ਬਖਸ਼ੋ। ਮੈਂ ਇੱਥੋਂ ਦੇ ਮੈਨੇਜਰ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਨੂੰ ਅੱਜ ਨਾਲ ਅਸੀਂ ਸੱਦਾ ਪੱਤਰ ਦੇਣ ਆਏ ਆ। ਤੁਸੀਂ ਬੜੇ ਕਰਮਾਂ ਭਾਗਾਂ ਵਾਲੇ ਹੋ ਜਿਹੜੇ ਚੇਅਰ ਤੇ ਬੈਠੇ ਹੋ ਤੇ ਸਾਡੇ ਸੱਦੇ ਨੂੰ ਕਬੂਲ ਕਰਿਓ, ਪਰ ਟਾਈਮ ਸਿਰ ਆਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਜਿਹੜਾ ਅੱਗੇ ਲੋਕੀ ਖਰਾਬ ਹੁੰਦੇ ਨੇ, ਬਹੁਤ ਜ਼ਿਆਦਾ ਸਾਨੂੰ ਇਸ ਚੀਜ਼ ਦਾ ਉਲਾਂਭਾ ਦਿੰਦੇ ਨੇ। ਅਸੀਂ ਪ੍ਰਸ਼ਾਸਨ ਵੀ ਸਾਨੂੰ ਪੈਂਦਾ, ਲੋਕੀ ਵੀ ਪੈਂਦੇ ਨੇ ਸਾਨੂੰ। ਦੋਵੇਂ ਮੈਂਬਰ ਬੈਠੇ, ਗੋਰਾ ਜੀ ਬੈਠਾ, ਮੈਂ ਵੀ ਬੈਠਾ, ਪਰ ਅਸੀਂ ਲੋਕਾਂ ਦੀਆਂ ਗੱਲਾਂ ਸਹਿਣ ਦੇ ਅੱਗੇ ਨਹੀਂ ਆਉਣਾ ਹੈਗੀ। ਇਸੇ ਕਰਕੇ ਬੇਨਤੀ ਕੀਤੀ ਗਾਂਹ ਵਾਸਤੇ ਆਪਾਂ ਟਾਈਮ ਬਦਲਣਾ, ਉਹ ਟਾਈਮ ਦੀ ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਇੱਥੋਂ ਦੀ ਸੰਗਤ ਨੂੰ, ਕਮੇਟੀਆਂ ਨੂੰ ਕਹੋ ਭਈ ਆਹ ਗੱਲ ਉਹਨਾਂ ਦੀ ਮਤਲਬ ਹੈਗੀ ਆਪਣੀ ਡਿਮਾਂਡ ਇਹ ਪੂਰੀ ਕਰਿਓ। ਬਹੁਤਾ ਕੁਝ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 578ਵੇਂ ਵਿਆਹ ਪੁਰਬ ਦੇ ਸਬੰਧ ਅੰਦਰ, ਜੋ ਸਮੁੱਚੇ ਸੰਸਾਰ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਇਸ ਵਾਰ ਵੀ ਬਟਾਲਾ ਦੀਆਂ ਗੁਰਸੰਗਤਾਂ ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਸਤ ਕਰਤਾਰੀਆ ਸਾਹਿਬ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਹਰ ਵਾਰੀ ਵੱਡੇ ਪੱਧਰ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਅੱਜ ਵੀ ਉੱਥੋਂ ਦੇ ਸਤਿਕਾਰਯੋਗ ਮੈਂਬਰ ਸਾਹਿਬ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਨਾਲ ਜਥੇਦਾਰ ਗੁਰਨਾਮ ਸਿੰਘ ਜੀ ਅਤੇ ਇੱਥੋਂ ਦੇ ਲੋਕਲ ਮੈਂਬਰ ਸਾਹਿਬਾਨ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ ਅਤੇ ਬੀਬੀ ਗੁਰਪ੍ਰੀਤ ਕੌਰ ਜੀ ਰੂਹੀ, ਉਹਨਾਂ ਨੇ ਇੱਥੇ ਸਾਰਿਆਂ ਦੇ ਨਾਲ ਜੋ ਇੱਕ ਮੀਟਿੰਗ ਕੀਤੀ, ਆਉਣ ਵਾਲੇ ਸਮਾਗਮ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ, ਕਿਵੇਂ ਕਿਵੇਂ ਪ੍ਰਬੰਧ ਕਰਨੇ ਨੇ, ਅਤੇ ਸਰਦਾਰ ਅਵਤਾਰ ਸਿੰਘ ਜੀ ਜੋ ਇੱਥੋਂ ਦੇ ਮੁੱਖ ਪ੍ਰਬੰਧਕ ਨੇ, ਸਾਰਿਆਂ ਨੇ ਇਹ ਕਿਵੇਂ ਇੱਥੋਂ ਨਗਰ ਕੀਰਤਨ ਤੋਰਿਆ ਜਾਣਾ ਅਤੇ ਕਿਵੇਂ ਉੱਥੇ ਰਸਤੇ ਦੇ ਪੜਾਅ ਹੋਣੇ ਨੇ, ਅਤੇ ਇਹ ਵੀ ਪ੍ਰਸ਼ਾਸਨ ਨੂੰ ਵੀ ਅਪੀਲਾਂ ਕੀਤੀਆਂ, ਭਾਈ ਜਿੱਥੇ ਜਿੱਥੇ ਯੋਗ ਪ੍ਰਬੰਧ ਕਰਨ ਵਾਲਾ ਉੱਥੇ ਉਹ ਪ੍ਰਬੰਧ ਕੀਤਾ ਜਾਵੇ। ਅਸੀਂ ਮਿਲ ਕੇ ਵੀ ਆਏ ਹਾਂ ਡੀਸੀ ਸਾਹਿਬ ਨੂੰ, ਉਹਨਾਂ ਨੇ ਐਕਸੀਅਨ ਸਾਹਿਬ, ਐਸਡੀਐਮ ਸਾਹਿਬ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਵੀ ਇਹ ਪ੍ਰਬੰਧ ਕੀਤੇ ਜਾਣ, ਪਰ ਫਿਰ ਵੀ ਅਜੇ ਜੇ ਕਿਤੇ ਕੋਈ ਕਮੀ ਪੇਸ਼ੀ ਤੇ ਕੱਢੀ ਜਾਵੇ, ਕਿਉਂਕਿ ਜਿਹੜੀ ਸੜਕ ਹੈ ਏਡੀ ਛੇਤੀ ਬਣ ਨਹੀਂ ਸਕਦੀ, ਪਰ ਉਹਦੇ ਉੱਤੇ ਕੋਈ ਕੇਰੀ ਪਾ ਕੇ, ਕੋਈ ਪੈਚ ਵਰਕ ਕਰਕੇ ਤੇ ਉਹਨੂੰ ਥੋੜ੍ਹਾ ਜਿਹਾ ਤਿਆਰ ਕੀਤਾ ਜਾਵੇ। ਸੋ ਸਾਰੀ ਸੰਗਤ ਨੂੰ ਜਿੱਥੇ 538ਵੇਂ ਪ੍ਰਕਾਸ਼ ਗੁਰਪੁਰਬ ਦੀਆਂ, ਵਿਆਹ ਪੁਰਬ ਦੀਆਂ ਜਿਹੜੀਆਂ ਲੱਖ ਲੱਖ ਵਧਾਈਆਂ ਹੋਣ, ਉੱਥੇ ਸੰਗਤਾਂ ਪ੍ਰਤੀ ਬੇਨਤੀ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਹੁੰਮ ਹੁਮਾ ਕੇ ਪਹੁੰਚੀਏ ਅਤੇ ਆਪ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।